ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹਾਂ ਤੇ ਸਭ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੀ ਹਾਂ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦੀ ਮਿਲੀ ਸੀ। ਅਸੀਂ ਅਠੱਤਰਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ, ਪਰ ਉਹ ਕਾਹਦੀ ਆਜ਼ਾਦੀ? ਲੱਖਾਂ ਲੋਕ ਘਰੋਂ ਬੇਘਰ ਹੋਏ, ਸੁਹਾਗਣਾਂ ਵਿਧਵਾ ਹੋਈਆਂ, ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਗਈ, ਪਰਿਵਾਰਾਂ ਦੇ ਪਰਿਵਾਰ ਵਿਛੜ ਗਏ। ਉਹਨੂੰ ਅਸੀਂ ਆਜ਼ਾਦੀ ਕਹਿੰਦੇ ਹਾਂ। ਸਾਡੇ ਵੱਡੇ ਵਡੇਰੇ ਤਾਂ ਉਹਨੂੰ ਹੱਲੇ ਕਹਿੰਦੇ ਸੀ, ਉਜਾੜਾ ਕਹਿੰਦੇ ਸੀ। ਔਰ ਹੰਝੂ ਰੁਕਦੇ ਨਹੀਂ ਉਹਨਾਂ ਦੇ ਅੱਜ ਵੀ ਜੇ ਉਸ ਘੜੀ ਨੂੰ ਯਾਦ ਕਰਦੇ ਆ। ਸੋ ਮਨਾਓ ਭਾਈ ਆਜ਼ਾਦੀ, ਜੁਗ ਜੁਗ ਜੀਓ, ਸਰਬੱਤ ਦਾ ਭਲਾ।